ਸਾਰਿਆਂ ਨੂੰ ਸਵਾਗਤ ਹੈ ਤੁਹਾਡਾ Mander bai ਵਲੌਗ ਚੈਨਲ ਤੇ। ਤੇ ਅੱਜ ਆਪਾਂ ਗੱਲ ਕਰਨੀ ਆ ਬਈ ਝੋਨਾ ਬਾਹਲਾ ਵੱਧਦਾ ਜਾਂਦਾ ਜਾਂ ਝੋਨਾ ਡਿੱਗਣ ਦਾ ਕਾਰਨ, ਤੇ ਆਪਾਂ ਕਿਹੜੀ ਸਪਰੇਅ ਕਰੀਏ ਤੇ ਜਾਂ ਆਪਾਂ ਕੀ ਕੀ ਨਿਗਾਹ ਰੱਖੀਏ। ਹੁਣ ਹੁਣ ਜਿਵੇਂ ਝੋਨੇ ਤਕਰੀਬਨ ਰੇਹਾਂ ਖਤਮ ਹੋ ਗਈਆਂ, ਤੇ ਉਸ ਤੋਂ ਬਾਅਦ ਕਿਹੜੀਆਂ ਕਿਹੜੀਆਂ ਆਪਾਂ ਸਾਵਧਾਨੀਆਂ ਵਰਤਣੀਆਂ ਝੋਨਾ ਨਾ ਡਿੱਗੇ। ਕੋਸ਼ਿਸ਼ ਆਪਾਂ ਕਰੀਏ ਤੇ ਬਾਕੀ ਪਰਮਾਤਮਾ ਦੇ ਹੱਥ ਹੁੰਦਾ, ਕੋਈ ਮੌਸਮ ਉਹ ਜਾ ਗਿਆ ਉਹ ਕਿਸੇ ਦੇ ਵੱਸ ਨਹੀਂ ਹੁੰਦਾ। ਤੇ ਇਹਦੇ ਵਿੱਚ ਆਪਾਂ ਕੀ ਕਰ ਸਕਦੇ ਹਾਂ ਤੇ ਉਹਦੇ ਬਾਰੇ ਕਰਨੀ ਅੱਜ ਆਪਾਂ ਗੱਲਬਾਤ। ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਆਇਆ ਨਵਾਂ, ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਹੁਣ ਬਈ ਗੱਲ ਹੁਣ ਚੱਲਦੀ ਆ ਵੀ ਆਪਾਂ ਜਦੋਂ ਸਾਰਾ ਕੁਝ ਕਰ ਲੈਂਦੇ ਆ, ਅਖੀਰ ਤੇ ਆ ਕੇ ਜਦੋਂ ਝੋਨਾ ਆਪਣਾ ਡਿੱਗ ਪੈਂਦਾ ਤੇ ਫਿਰ ਆਪਣਾ ਨਾਲ ਤਾਂ ਮਨ ਦੁਖੀ ਹੁੰਦਾ, ਨਾਲੇ ਆਪਣਾ ਝਾੜ ਨਹੀਂ ਉਵੇਂ ਰਹਿੰਦਾ, ਫਸਲ ਦਾ ਨੁਕਸਾਨ ਹੁੰਦਾ, ਵਢਾਈ ਆਪਾਂ ਨੂੰ ਜ਼ਿਆਦਾ ਦੇਣੀ ਪੈਂਦੀ ਹੈ ਤੇ ਆਪਣਾ ਸਾਰੇ ਪਾਸਿਓਂ ਨੁਕਸਾਨ ਹੁੰਦਾ। ਇਹ ਉਹ ਜੇ ਆਪਾਂ ਬਚਾਉਣਾ ਤਾਂ ਹੁਣ ਆਪਾਂ ਕੀ ਕਰੀਏ? ਪਹਿਲੀ ਗੱਲ ਤਾਂ ਬਈ ਜਿਹੜੇ ਝੋਨੇ ਲੱਗਿਆਂ ਨੂੰ ਪਚਵੰਜਾ ਸੱਠ ਦਿਨ ਹੋ ਗਏ, ਉਹਦੇ ਬਈ ਰੇਹ ਵਿੱਚ ਦੀ ਲੈ ਕੇ ਨਾ ਲੰਘੋ। ਇਦੋਂ ਬਾਅਦ ਤਾਂ ਰੇਹ ਆਪਾਂ ਦੂਜੇ ਪਾਸੇ ਵੀ ਪਾ ਦਈਏ ਨਾ ਤਾਂ ਵੀ ਅਸਰ ਕਰ ਜਾਂਦੀ ਹੈ। ਕੁਦਰਤੀ ਗੱਲ ਹੈ ਇਹ, ਜਦੋਂ ਇਹਦਾ ਟਾਈਮ ਆ ਗਿਆ ਉਦੋਂ ਬਾਅਦ ਇਹਦੇ ਕੋਲੇ ਆਪਾਂ ਰੇਹ ਲੈ ਕੇ ਲੰਘ ਵੀ ਜਾਈਏ ਨਾ ਤਾਂ ਵੀ ਅਸਰ ਕਰ ਜਾਂਦੀ ਹੈ। ਜਦੋਂ ਪੰਜਾਹ ਪਚਵੰਜਾ ਦਿਨ ਸੱਠ ਦਿਨ ਦਾ ਹੋ ਗਿਆ ਉਦੋਂ ਬਾਅਦ ਕਿਉਂ ਇਹ ਮੈਂ ਸੱਠ ਦਿਨ ਕਿਉਂ ਆਣਾ, ਕਈ ਭਰਾ ਨਹੀਂ ਹਟਦੇ, ਜਿਹੜੀਆਂ ਲੰਮੇ ਟਾਈਮ ਵਾਲੀਆਂ ਵੈਰਾਈਟੀਆਂ ਉਹਨਾਂ 'ਚ ਰੇਹਾਂ ਪਾਈ ਜਾਂਦੇ ਆ। ਵੈਸੇ ਤਾਂ ਜਿਹੜੀ ਰੇਹ ਹੈਗੀ ਆ ਪੰਤਾਲੀ ਕੁ ਦਿਨ ਤੱਕ ਪੰਜਾਹ ਦਿਨ ਤੱਕ ਖਤਮ ਕਰ ਦੇਣੀ ਚਾਹੀਦੀ ਆ, ਤੇ ਪਰ ਜਿਹੜੀਆਂ ਜ਼ਿਆਦਾ ਟਾਈਮ ਲੈਂਦੀਆਂ, ਜਿਵੇਂ ਅਜੇ ਵੀ ਡੋਗਰ ਪੂਸੇ ਜਾਂ ਪੂਸੇ ਚੁਤਾਲੀ ਝੋਨੇ ਲੱਗੇ ਆ, ਉਹਨਾਂ 'ਚ ਰੇਹਾਂ ਲੇਟ ਤੱਕ ਥੋੜ੍ਹਾ ਜਿਹਾ ਪੈ ਜਾਂਦੀਆਂ ਪੰਜ ਚਾਰ ਦਿਨ। ਉਹਦਾ ਕਾਰਨ ਇਹ ਹੈ ਵੀ ਉਹ ਟਾਈਮ ਜ਼ਿਆਦਾ ਲੈਂਦੀਆਂ। ਪਹਿਲੀ ਗੱਲ ਤਾਂ ਜਿਹੜੀ ਹੈਗੀ ਆ ਰੇਹ ਨਹੀਂ ਆਪਾਂ ਝੋਨੇ ਦੇ ਵਿੱਚ ਇਹਦੇ ਟਾਈਮ ਤੋਂ ਬਾਅਦ ਪਾਉਣੀ, ਭਲਾ ਕਿਹੋ ਜਿਹਾ ਵੀ ਹੈ, ਝਾੜ ਵਧੀਆ ਹੋਊਗਾ ਤੇ ਪਰ ਰੇਹ ਨਹੀਂ ਆਪਾਂ ਉਹਦੇ ਨੇੜੇ ਲਿਆਉਣੀ। ਰੇਹ ਸਾਰਿਆਂ ਨਾਲੋਂ ਵੱਡਾ ਕਾਰਨ ਬਣਦੀ ਹੈ ਝੋਨਾ ਡਿੱਗਣ ਦਾ। ਝੋਨਾ ਵੱਧ ਜ਼ਿਆਦਾ ਜਾਂਦਾ ਹੈ, ਆਪਾਂ ਨੂੰ ਲੱਗਦਾ ਬਹੁਤ ਭਾਰਾ ਤੇ ਪਰ ਉਹਦੇ ਵਿੱਚ ਥੱਲੇ ਹੌਪਰ ਬਣ ਜਾਂਦਾ ਤੇ ਅਖੀਰ ਤੇ ਆ ਕੇ ਝੋਨਾ ਡਿੱਗ ਪੈਂਦਾ। ਤੇ ਨੰਬਰ ਦੋ ਤੇ ਬਈ ਜੀ ਜਿਹੜਾ ਆਪਾਂ ਖਾਸ ਧਿਆਨ ਰੱਖਣਾ ਉਹ ਹੈਗਾ ਪਾਣੀਆਂ ਦਾ। ਪਾਣੀ ਜੇ ਆਪਾਂ ਭਰ ਭਰ ਕੇ ਲਾਈ ਜਾਵਾਂਗੇ, ਭਰ ਭਰ ਕੇ ਲਾਈ ਜਾਵਾਂਗੇ ਤੇ ਬਈ ਉਹਦੇ ਨਾਲ ਵੀ ਜਿਹੜਾ ਹੈਗਾ ਥੱਲਿਓਂ ਮੁੱਢ ਗਲਣੇ ਸ਼ੁਰੂ ਹੋ ਜਾਂਦੇ ਆ, ਕਮਜ਼ੋਰ ਪੈ ਜਾਂਦੇ ਆ। ਪਾਣੀ ਨਾਲ ਵੀ ਝੋਨਾ ਵੱਧਦਾ। ਤੇ ਜਿਹੜਾ ਪਾਣੀ ਆਪਾਂ ਉਹ ਝੋਨੇ ਨੂੰ ਸੁਕਾ ਸੁਕਾ ਕੇ ਲਾਉਣਾ ਜਿੰਨਾ ਟਾਈਮ ਝੋਨਾ ਗੋਭ 'ਚ ਨਹੀਂ ਆਉਂਦਾ, ਕਿਉਂਕਿ ਜਦੋਂ ਝੋਨਾ ਗੋਭ 'ਚ ਆ ਗਿਆ ਉਦੋਂ ਉਹਨੂੰ ਪਾਣੀ ਦੀ ਲੋੜ ਹੈ ਅਤੇ ਉਦੋਂ ਆਪਾਂ ਨੂੰ ਭਰ ਕੇ ਲਾਉਣਾ ਹੀ ਪੈਣਾ, ਅਤੇ ਓਨਾ ਟਾਈਮ ਆਪਾਂ ਜਿਹੜਾ ਪਾਣੀ ਹੈ ਸੁਕਾ ਸੁਕਾ ਕੇ ਲਾਉਣਾ। ਜਿਵੇਂ ਝੋਨੇ ਵਾਹਣ 'ਚੋਂ ਪਾਣੀ ਸੁੱਕ ਗਿਆ ਵੀ ਹਵਾ ਲੱਗ ਗਈ ਦੋ ਚਾਰ ਦਿਨ, ਅਤੇ ਉਦੋਂ ਬਾਅਦ ਆਪਾਂ ਪਾਣੀ ਲਾ ਤਾ। ਕਈ ਥਾਂ ਤਾਂ ਹਫ਼ਤੇ ਤੋਂ ਵੀ ਲੱਗ ਜਾਂਦਾ ਪਾਣੀ, ਜਿੱਥੇ ਜ਼ਿਆਦਾ ਖੁਸ਼ਕੀ ਆ ਉੱਥੇ ਪੰਜਵੇਂ ਚੌਥੇ ਦਿਨ ਵੀ ਲਾ ਲਓ। ਅਤੇ ਵੈਸੇ ਤਾਂ ਵਾਹਣ ਨੂੰ ਵੇਖ ਕੇ ਲਾਓ, ਜਦੋਂ ਵਾਹਣ ਸੁੱਕ ਜੇ ਹਵਾ ਲੱਗੇ ਉਦੋਂ ਬਾਅਦ ਝੋਨੇ ਨੂੰ ਪਾਣੀ ਲਾਓ। ਇਹ ਬਾਈ ਜੀ ਦੋ ਕਾਰਨ ਸਾਰਿਆਂ ਨਾਲੋਂ ਵੱਡੇ ਆ ਜਿਹੜੇ ਆਪਣੇ ਝੋਨੇ ਨੂੰ ਸਿੱਟਦੇ ਆ। ਆਪਾਂ ਲਾਈਟ ਜ਼ਿਆਦਾ ਆਉਣ ਲੱਗ ਪੈਂਦੀ ਹੈ ਅਤੇ ਆਪਾਂ ਛੱਡ ਕੇ ਫਿਰ ਭਰੀ ਤੁਰੇ ਆਉਂਦੇ ਹਾਂ, ਅਤੇ ਉਹਦੇ ਨਾਲ ਜਿਹੜਾ ਹੈਗਾ ਆਪਣਾ ਝੋਨੇ ਦਾ ਨੁਕਸਾਨ ਹੁੰਦਾ। ਝੋਨੇ 'ਚ ਪਾਣੀ ਖੜ੍ਹਾ ਰਹਿੰਦਾ, ਮੁੱਢ ਗਲੀ ਜਾਂਦੇ ਆ, ਕੱਦ ਜ਼ਿਆਦਾ ਕਰੀ ਜਾਂਦਾ। ਜ਼ਿਆਦਾ ਵਧਣ ਨਾਲ ਅਤੇ ਜ਼ਿਆਦਾ ਰੇਹ ਨਾਲ ਕੋਈ ਜ਼ਿਆਦਾ ਝਾੜ ਨਹੀਂ ਦਿੰਦਾ। ਝੋਨੇ ਨੂੰ ਸਹੀ ਰੇਹ ਪੈ ਜੇ, ਸਹੀ ਟਾਈਮ 'ਤੇ ਪਾਣੀ ਲੱਗੀ ਜਾਣ, ਅਤੇ ਰਹਿੰਦੀ ਖੂੰਹਦੀ ਗੱਲ ਜੇ ਆਪਾਂ ਨੂੰ ਪੀਲਾ ਲੱਗਦਾ ਵੀ ਆ ਤਾਂ ਆਪ ਉਸ ਝੋਨੇ ਦਾ ਝਾੜ ਘਟਦਾ ਨਹੀਂ ਗਾ, ਝਾੜ ਵਧੀਆ ਰਹਿੰਦਾ। ਉਹਦੇ ਵੀ ਕਾਰਨ ਹੁੰਦੇ ਆ, ਅੱਗੇ ਆਪਾਂ ਵੀਡੀਓ 'ਚ ਦੱਸਿਆ ਕਰਾਂਗੇ। ਅਤੇ ਇਹ ਦੋ ਬਈ ਮੇਨ ਕਾਰਨ ਹੈ। ਤੀਜਾ ਹੈਗਾ ਬਾਈ ਜੀ ਸਪਰੇਅ। ਜੇ ਆਪਾਂ ਸਪਰੇਅ ਸਹੀ ਟਾਈਮ 'ਤੇ ਕਰ ਦਿਆਂਗੇ ਤਾਂ ਜਿਹੜੀ ਆਪਣੀ ਬਿਮਾਰੀ ਹੈ ਉਹ ਕੰਟਰੋਲ ਹੋ ਜਾਂਦੀ ਹੈ ਅਤੇ ਬਿਮਾਰੀ ਨਾ ਪੈਣੀ ਅਤੇ ਫਸਲ ਵਧੀਆ ਹੁੰਦੀ ਹੈ ਅਤੇ ਵਧੀਆ ਝਾੜ ਦਿੰਦੀ ਹੈ। ਜੇ ਆਪਾਂ ਮੰਨ ਕੇ ਚੱਲੋ ਸਪਰੇਅ ਆਪਾਂ ਕਰਤੀ ਮਹਿੰਗੀ ਅਤੇ ਕਰਤੀ ਅੱਠ ਦਸ ਦਿਨ ਲੇਟ, ਉਦੋਂ ਨੂੰ ਉਹ ਝੋਨੇ ਨੂੰ ਥੱਲਿਓਂ ਜਿਹੜੀ ਬਿਮਾਰੀ ਹੈ ਉਹ ਕਮਜ਼ੋਰ ਕਰ ਦਿੰਦੀ ਹੈ। ਅਤੇ ਇਹ ਤਾਂ ਆਪਾਂ ਨੂੰ ਵੀ ਪਤਾ ਹੈ ਵੀ ਉਦੋਂ ਬਾਅਦ ਫਿਰ ਇਹਦੇ ਕੋਲ ਟਾਈਮ ਨਹੀਂ ਹੁੰਦਾ ਇਹਨੂੰ ਰਿਕਵਰ ਹੋਣ ਵਾਸਤੇ। ਅਤੇ ਇਹਦਾ ਵੀ ਆਪਾਂ ਖਾਸ ਧਿਆਨ ਰੱਖਣਾ ਵੀ ਸਪਰੇਅ ਆਪਾਂ ਸਹੀ ਟਾਈਮ 'ਤੇ ਕਰੀਏ ਅਤੇ ਸਹੀ ਸਪਰੇਅ ਕਰੀਏ। ਜੇ ਹੁਣ ਝੋਨਾ ਤਾਂ ਨਸਾਰੇ 'ਤੇ ਹੈ ਅਤੇ ਆਪਾਂ ਕਰੀ ਜਾਈਏ ਕਲੋਰੋ, ਐਂ ਵੀ ਨਹੀਂ ਗੱਡੀ ਚੱਲਣੀ। ਜਿਹੜੀ ਉਸ ਟਾਈਮ 'ਤੇ ਇਹਨੂੰ ਲੋੜ ਹੈ ਸਪਰੇਅ ਦੀ, ਉਹ ਸਪਰੇਅ ਕਰੀਏ ਅਤੇ ਸਹੀ ਟਾਈਮ 'ਤੇ ਕਰੀਏ। ਇਹ ਬਾਈ ਜੀ ਤਿੰਨ ਚਾਰ ਗੱਲਾਂ ਜੇ ਆਪਾਂ ਰੱਖ ਲਈਆਂ ਨਾ ਧਿਆਨ 'ਚ, ਤੇ ਆਪਣਾ ਝੋਨਾ ਨਾ ਤਾਂ ਛੇਤੀ ਡਿੱਗੂਗਾ ਅਤੇ ਨਾ ਇਹਦਾ ਝਾੜ ਘਟੂਗਾ, ਜਿਹੜਾ ਪੱਕ ਵੀ ਵਧੀਆ ਬਣੂਗਾ। ਇਹ ਪਾਣੀ ਜ਼ਿਆਦਾ ਲਾਉਣ ਨਾਲ ਵੀ ਪੱਕ ਨਹੀਂ ਬਣਦਾ, ਪੱਕ ਬਣਦਾ ਜਦੋਂ ਆਪਾਂ ਪਾਣੀ ਥੋੜ੍ਹਾ ਸੁਕਾ ਸੁਕਾ ਕੇ ਲਾਉਂਦੇ ਹਾਂ, ਜਿਹੜੀ ਮੁੰਜਰ ਨਿਕਲਦੀ ਹੈ, ਦਾਣਿਆਂ 'ਚ ਫੋਕ ਬਹੁਤ ਘੱਟ ਬਣਦੀ ਉਹਨਾਂ 'ਚ, ਅਤੇ ਜਿਹੜਾ ਰੰਗ ਹੁੰਦਾ ਥੋੜ੍ਹਾ ਜਿਹਾ ਝੋਨੇ ਦਾ ਤੋਤੀਆ ਹੋਵੇ, ਜ਼ਰੂਰੀ ਨਹੀਂ ਹੁੰਦਾ ਕਾਲਾ ਝੋਨੇ ਵਾਲਾ ਝਾੜ ਦਿੰਦਾ। ਤੁਸੀਂ ਵੇਖ ਲਓ ਜਿੱਥੇ ਦੌਗੀ ਕਾਲੀ ਹੋਊਗੀ, ਬਾਹਲੀ ਭਾਰੀ ਹੋਊਗੀ, ਉੱਥੇ ਦਾਣੇ 'ਚ ਫੋਕ ਜ਼ਿਆਦਾ ਹੋਊਗੀ। ਜਿੱਥੇ ਥੋੜ੍ਹਾ ਜਿਹਾ ਤੋਤੀਆ ਹੋਊਗਾ ਅਤੇ ਦਾਣਿਆਂ 'ਚ ਫੋਕ ਘੱਟ ਹੋਊ, ਦਾਣੇ ਜ਼ਿਆਦਾ ਤਾਕਤਵਰ ਹੋਣਗੇ। ਅਤੇ ਇਹ ਸੀ ਆਪਣੀ ਅੱਜ ਦੀ ਵੀਡੀਓ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਨਾਲ। ਜਿਹੜਾ ਭਰਾ ਕੋਈ ਆਪਣੇ ਚੈਨਲ 'ਤੇ ਨਵਾਂ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।